ਅੰਤਰਰਾਸ਼ਟਰੀ Sikh ਪ੍ਰਚਾਰਕ Giani Jagtar Singh Jachak ਨੇ ਪੰਜਾਬ ਸਰਕਾਰ ਨੂੰ ਨਸ਼ੇ ਰੋਕਣ ਲਈ ਬਿਹਤਰੀਨ ਸੁਝਾਅ ਦਿੱਤੇ ਹਨ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਈ ਹੋਰ ਧਾਰਮਿਕ ਅਤੇ ਸਮਾਜ ਸੇਵੀ ਸੰਸਥਾਵਾਂ ਸੂਬੇ ਵਿੱਚ ਵੱਧ ਰਹੇ ਨਸ਼ਿਆਂ ਦੇ ਮਾਰੂ ਪ੍ਰਭਾਵ ਨੂੰ ਰੋਕਣ ਲਈ ਯਤਨਸ਼ੀਲ ਹਨ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਪਾਕਿਸਤਾਨ ਨਾਲ ਲੱਗਦੀ ਹੱਦ ਸੀਲ ਕਰਕੇ ਸਾਰੇ ਉਹ ਸੋਮੇ ਵੀ ਬੰਦ ਕਰੇ ਜਿੱਥੋਂ ਜਿੱਥੋਂ ਨਸ਼ਿਆਂ ਦੀ ਪ੍ਰੇਰਣਾ ਮਿਲਦੀ ਹੋਵੇ, ਭਾਵੇਂ ਕਿ ਉਹ ਧਰਮ ਦੇ ਪਰਦੇ ਹੇਠ ਹੀ ਅਜਿਹਾ ਧੰਦਾ ਕਿਉਂ ਨਾ ਚਲਾ ਰਹੇ ਹੋਣ। ਜਿਵੇਂ ਜ਼ਿਲ੍ਹਾ ਮੁਕਤਸਰ ਦੇ ਪਿੰਡ Bhangchari ਵਰਗੇ ਪਿੰਡਾਂ ਦੇ ਨਾਂ, ਮਜੀਠੇ ਦੇ ਭੋਮਾ ਪਿੰਡ ਵਿਚਲੇ ਰੋਡੇ ਸ਼ਾਹ ਦੀ ਕਬਰ, ਸੜਕਾਂ ਕਿਨਾਰੇ ਬਣੇ ਨਕਲੀ ਨਿਹੰਗ ਸਿੰਘਾਂ ਦੇ ਡੇਰੇ, ਸ਼ਰਾਬਾਂ ਚੜਾਉਣ ਅਤੇ ਵਰਤਾਉਣ ਵਾਲੇ ਕਥਿਤ ਅਸਥਾਨ ਅਤੇ ਪਟਿਆਲਾ ਦੇ ਕਾਲੀ ਮਾਤਾ ਮੰਦਰ ਵਰਗੇ ਭੰਗ ਤੇ ਸ਼ਰਾਬ ਵਰਤਾਉਣ ਵਾਲੀਆਂ ਕਥਿਤ ਥਾਵਾਂ, ਦੇਸ਼ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ ਵਰਗੇ ਗੀਤ ਅਤੇ ਹੋਰ ਮਜ਼੍ਹਬੀ ਪੁਸਤਕਾਂ ਆਦਿਕ, ਕਿਉਂਕਿ ਸੱਚ ਧਰਮ ਦੀ ਵਿਚਾਰਧਾਰਾ ਨਸ਼ੇ ਵਰਤਾਉਣ ਦੀ ਆਗਿਆ ਨਹੀਂ ਦਿੰਦੀ। ਇਹ ਸਾਰੇ ਵਿਚਾਰ ਪੇਸ਼ ਕਰਦਿਆਂ Giani Jagtar Singh Jachak ਨੇ ਅੱਗੇ ਕਿਹਾ ਕਿ Bhangchari ਨਾਂ ਦਾ ਅਰਥ ਹੈ ਉਹ ਪਿੰਡ ਜਿੱਥੋਂ ਦੇ ਲੋਕਾਂ ਨੂੰ ਭੰਗ ਚੜੀ ਰਹਿੰਦੀ ਹੈ। ਹੋ ਸਕਦਾ ਹੈ ਇੱਥੋਂ ਦੇ ਕਿਸੇ ਸਥਾਨ ਤੇ ਅਜਿਹਾ ਭੰਗ ਘੋਟੀ ਜਾਂਦੀ ਰਹੀ ਹੋਵੇ ਜਾਂ ਹੁਣ ਵੀ ਅਜਿਹਾ ਸਿਲਸਿਲਾ ਜਾਰੀ ਹੋਵੇ। ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਭਾਈ ਕਾਹਨ ਸਿੰਘ ਨਾਭਾ ਰਚਿਤ ਗੁਰਮਤਿ ਮਾਰਤੰਡ ਵਿੱਚ ਲਿਖਿਆ ਹੈ ਕਿ ਭੰਗ ਦੀ ਦੇਗ ਨੇ, ਜਿਸ ਨੂੰ ਸੁਖ ਨਿਧਾਨ ਦੀ ਦੇਗ ਆਖਦੇ ਹਨ, ਪਰ ਵਾਸਤਵ ਵਿੱਚ ਜੋ ਦੁੱਖ ਨਿਦਾਨ ਹੈ, Sikh ਕੌਮ ਨੂੰ ਭਾਰੀ ਨੁਕਸਾਨ ਪਹੁੰਚਾਇਆ ਹੈ। ਕੌਮ ਧੰਨਵਾਦੀ ਹੈ ਤਰਨਾ ਦਲ ਦੇ ਨਿਹੰਗ ਮੁਖੀ Baba Nihal Singh Harian Belan ਦੀ, ਜਿਨ੍ਹਾਂ ਨੇ ਗੁਰਬਾਣੀ ਦੇ ਚਾਨਣ ਵਿੱਚ ਆਪਣੇ ਦਲ ਵਿੱਚੋਂ ਭੰਗ ਦੇ ਵਰਤਾਰੇ ਨੂੰ ਰੋਕਣ ਦੀ ਪਹਿਲਕਦਮੀ ਕੀਤੀ ਹੈ।